ਮਨ ਬਾਰ-ਬਾਰ ਭਰ ਰਿਹਾ ਹੈ, ਕਿਉਂਕਿ ਇਹ ਉਹ ਨਹਿਰ ਹੈ ਜਿਹਨੇ ਪੰਜਾਬ ਤੇ ਰਾਜਸਥਾਨ ਦੇ ਲੋਕਾਂ ਨੂੰ ਜਿਉਂਦਿਆਂ ਰੱਖਿਆ ਤੇ ਅੱਜ ਇਹ ਨਹਿਰ ਨੂੰ ਪੱਕਾ ਕੀਤਾ ਜਾ ਰਿਹਾ। ਇਹ ਨਹਿਰ ਜਦੋਂ ਪੱਕੀ ਹੋ ਗਈ ਤਾਂ ਇਹ ਨਹਿਰ ਦੇ ਆਲੇ ਦੁਆਲੇ ਜਿਹੜੇ ਪਿੰਡ ਵੱਸਦੇ ਨੇ, ਉਹਨਾਂ ਪਿੰਡਾਂ ਦਾ ਪਾਣੀ ਆ ਜਿਹੜਾ ਉਹ ਦਿਨੋਂ ਦਿਨ ਥੱਲੇ ਜਾਊਗਾ। ਪੰਜਾਬ ਦੇ ਹਾਲਾਤ ਕੀ ਬਣਨਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਜਾਣਦਾ। ਤੇ ਪੰਜਾਬ ਦੇ ਲੋਕਾਂ ਨੇ ਨਾ ਆਪਣੇ ਪਾਣੀਆਂ ਨੂੰ ਬਚਾਇਆ, ਨਾ ਆਪਣੇ ਵਿਰਸੇ ਨੂੰ ਬਚਾਇਆ, ਨਾ ਆਪਣੀ ਵਿਰਾਸਤ ਨੂੰ ਬਚਾਇਆ, ਨਾ ਧਰਮ ਨੂੰ। ਪੰਜਾਬ ਨੂੰ ਕਦੇ ਸੱਤ ਪੱਤਣਾਂ ਦੇ ਤਾਰੂ ਕਹਿੰਦੇ ਆਖਿਆ ਜਾਂਦਾ ਸੀ। ਭਵਿੱਖ ਤੇ ਵਰਤਮਾਨ ਤਬਾਹ ਹੁੰਦਾ ਜਾ ਰਿਹਾ ਹੈ ਤੇ ਅੱਜ ਮੈਨੂੰ ਇਸ ਤਰ੍ਹਾਂ ਲੱਗਦਾ ਵੀ ਪੰਜਾਬ ਸੁੱਕੀਆਂ ਨਦੀਆਂ, ਦਰਿਆਵਾਂ ਅਤੇ ਨਹਿਰਾਂ ਦਾ ਤਰਾਕ ਬਣ ਕੇ ਰਹਿ ਗਿਆ। ਦੋਸਤੋ, ਤੁਸੀਂ ਦੇਖ ਰਹੇ ਹੋ ਬੁੱਧ ਬਾਣ ਤੇ ਅੱਜ ਮੈਂ ਪਿੰਡ ਨੀਲੋਂ ਕਲਾਂ ਦੇ ਵਿੱਚ ਖੜ੍ਹਾ ਤੇ ਉਹ ਦਾਸਤਾਨ ਤੁਹਾਡੇ ਨਾਲ ਸਾਂਝੀ ਕਰ ਰਿਹਾ ਵੀ ਕਦੇ ਇਸ ਕਿਸ਼ਤੀ ਤੇ ਸਾਡੇ ਪਿੰਡ ਦੇ ਲੋਕ, ਆਲੇ ਦੁਆਲੇ ਪਿੰਡਾਂ ਦੇ ਲੋਕ ਇੱਧਰ ਉੱਧਰ ਆਉਂਦੇ ਜਾਂਦੇ ਸੀ, ਕਿਉਂਕਿ ਸਰਹਿੰਦ ਨਹਿਰ ਦੇ ਕਾਰਨ ਸਾਡੇ ਪਿੰਡ ਤੋਂ ਆਪਣੇ ਖੇਤਾਂ ਦੇ ਵਿੱਚ ਆਉਣ ਲਈ ਇੱਕੋ ਇੱਕ ਸਾਧਨ ਸੀ, ਜਾਂ ਇੱਥੋਂ 1 ਕਿਲੋਮੀਟਰ ਤੇ ਬਣਿਆ ਉਹ ਪੁਲ ਸੀ, ਜਿਹੜਾ ਸਾਨੂੰ ਪਿੰਡ ਵਾਲਿਆਂ ਨੂੰ ਦੂਰ ਪੈਂਦਾ ਸੀ। ਪਰ ਲੰਮੇ ਸਮੇਂ ਤੋਂ ਇਹ ਉਹ ਕਿਸ਼ਤੀ ਜਿਹਨੇ ਹਜ਼ਾਰਾਂ ਨਹੀਂ, ਲੱਖਾਂ ਨਹੀਂ, ਕਰੋੜਾਂ ਗੇੜੇ ਇੱਧਰ ਤੋਂ ਉੱਧਰ ਤੱਕ ਲਗਾਏ ਸੀ ਤੇ ਅੱਜ ਇਹ ਕਿਸ਼ਤੀ ਆਪਣੀ ਰੋਣਾ ਆਪ ਰੋ ਰਹੀ ਹੈ। ਆਹ ਮੈਂ ਤੁਹਾਨੂੰ ਦਿਖਾਉਣਾ। ਇਹ ਮਕਾਨ ਸੀ, ਇੱਥੇ ਜਿਹੜਾ ਵਾਹਕ ਸੀ ਸ਼ਾਦੀ ਰਾਮ ਜੀ। ਸ਼ਾਦੀ ਰਾਮ ਉਹ ਸ਼ਖਸ ਸੀ ਜਿਹੜਾ ਕਿਸ਼ਤੀ ਨੂੰ ਇੱਧਰ ਉੱਧਰ ਲੈ ਕੇ ਜਾਂਦਾ ਸੀ। ਕਦੇ ਇੱਥੇ ਇੱਕ ਪਰਿਵਾਰ ਵੱਸਦਾ ਹੁੰਦਾ ਸੀ, ਅੱਜ ਇਹ ਉਜੜਿਆ ਖੰਡਰ ਬਣਿਆ ਹੋਇਆ ਹੈ, ਸਿਰਫ ਇਮਾਰਤ ਬਣ ਕੇ ਰਹਿ ਗਈ ਏ। ਤੇ ਪੰਜਾਬੀਆਂ ਦੇ ਕੋਲ ਇਹ ਕਮਜ਼ੋਰੀ ਆ ਵੀ ਅਸੀਂ ਨਾ ਤਾਂ ਅਸੀਂ ਵਿਰਸੇ ਨੂੰ ਸੰਭਾਲਿਆ ਤੇ ਨਾ ਅਸੀਂ ਵਿਰਾਸਤ ਨੂੰ ਸੰਭਾਲਿਆ। ਇਹ ਅੰਗਰੇਜ਼ਾਂ ਦੇ ਵੇਲੇ ਦਾ ਬਣਿਆ ਹੋਈ ਇਮਾਰਤ ਹੈ। ਇਹ ਤਾਂ ਬਾਅਦ ਦੇ ਵਿੱਚ ਦੀਆਂ ਸਰਕਾਰਾਂ ਦੀਆਂ ਚਲਾਈ ਹੋਈ ਕਿਸ਼ਤੀ ਸੀ, ਪਰ ਅੱਜ ਜਿਹੜੀ ਤੁਸੀਂ ਨਹਿਰ ਦੇਖੋਗੇ ਹੋ, ਇਹ ਕਦੇ ਨੱਕੋ ਨੱਕ ਭਰੀ ਜਾਂਦੀ ਹੁੰਦੀ ਸੀ ਤੇ ਮੈਂ ਤੇ ਮੇਰੇ ਨਾਲ ਦੇ ਗੱਭਰੂ ਜਦੋਂ ਅਸੀਂ ਜਵਾਨੀ ਪਹਿਰੇ ਦੇ ਵਿੱਚ ਸੀ, ਅਸੀਂ ਇਸ ਨੂੰ ਤਰ ਕੇ ਇੱਧਰ ਤੋਂ ਉੱਧਰ ਪਾਰ ਕਰਦੇ ਹੁੰਦੇ ਸੀ। ਤੇ ਅੱਜ ਮੈਂ ਇਸ ਸੁੱਕੀ ਨਦੀ ਦੇ ਵਿੱਚ ਜਦੋਂ ਤੁਰਦਾ ਇੱਧਰ ਨੂੰ ਆ ਰਿਹਾ ਸੀ ਤੇ ਮੈਨੂੰ ਉਹ ਜਵਾਨੀ ਦੇ ਦਿਨ ਵੀ ਚੇਤੇ ਆਉਂਦੇ ਸੀ। ਮਨ ਬਾਰ-ਬਾਰ ਭਰ ਰਿਹਾ ਹੈ, ਕਿਉਂਕਿ ਇਹ ਉਹ ਨਹਿਰ ਹੈ ਜਿਹਨੇ ਪੰਜਾਬ ਤੇ ਰਾਜਸਥਾਨ ਦੇ ਲੋਕਾਂ ਨੂੰ ਜਿਉਂਦਿਆਂ ਰੱਖਿਆ ਤੇ ਅੱਜ ਇਹ ਨਹਿਰ ਨੂੰ ਪੱਕਾ ਕੀਤਾ ਜਾ ਰਿਹਾ। ਇਹ ਨਹਿਰ ਜਦੋਂ ਪੱਕੀ ਹੋ ਗਈ ਤਾਂ ਇਹ ਨਹਿਰ ਦੇ ਆਲੇ ਦੁਆਲੇ ਜਿਹੜੇ ਪਿੰਡ ਵੱਸਦੇ ਨੇ, ਉਹਨਾਂ ਪਿੰਡਾਂ ਦਾ ਪਾਣੀ ਆ ਜਿਹੜਾ, ਉਹ ਦਿਨੋਂ ਦਿਨ ਥੱਲੇ ਜਾਊਗਾ। ਇਹ ਕਦੇ ਉਹ ਇਲਾਕਾ ਸੀ ਵੀ ਸਾਡੇ ਇੱਥੇ ਨਹਿਰ ਤੋਂ ਪਾਰ ਸੇਮ ਸੀ, ਅੱਡੀ ਮਾਰ ਕੇ ਪਾਣੀ ਨਿਕਲ ਆਉਂਦਾ ਸੀ, ਪਰ ਹੁਣ ਇੱਥੇ 100 ਫੁੱਟ, 200 ਫੁੱਟ, 300 ਫੁੱਟ ਤੱਕ ਪਾਣੀ ਚਲੇ ਗਿਆ। ਪੰਜਾਬ ਦੇ ਹਾਲਾਤ ਕੀ ਬਣਨਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਜਾਣਦਾ। ਤੇ ਪੰਜਾਬ ਦੇ ਲੋਕਾਂ ਨੇ ਨਾ ਆਪਣੇ ਪਾਣੀਆਂ ਨੂੰ ਬਚਾਇਆ, ਨਾ ਆਪਣੇ ਵਿਰਸੇ ਨੂੰ ਬਚਾਇਆ, ਨਾ ਆਪਣੀ ਵਿਰਾਸਤ ਨੂੰ ਬਚਾਇਆ, ਨਾ ਧਰਮ ਨੂੰ। ਅਸੀਂ ਪੌਣ ਪਾਣੀ ਸਾਰਾ ਖਰਾਬ ਕਰ ਦਿੱਤਾ। ਹਾਲਾਤ ਜਿਸ ਤਰ੍ਹਾਂ ਦੇ ਬਣਦੇ ਜਾ ਰਹੇ ਨੇ, ਸਾਡਾ ਭਵਿੱਖ ਕੀ ਹੋਊਗਾ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ, ਕਿਉਂਕਿ ਭਵਿੱਖ ਦੇ ਗਰਭ ਬਾਰੇ ਬੋਲਿਆ ਨਹੀਂ ਜਾ ਸਕਦਾ। ਪਰ ਕੁਝ ਲੱਛਣ, ਕੁਝ ਸੰਕੇਤ ਮਿਲ ਜਾਂਦੇ ਨੇ ਕਿ ਪੰਜਾਬ ਉਜਾੜੇ ਵੱਲ ਵਧ ਰਿਹਾ ਤੇ ਪੰਜਾਬ ਦੇ ਲੋਕ, ਕੁਝ ਲੋਕ ਨੇ ਜਿਹੜੇ ਸੁਚੇਤ ਰੂਪ ਦੇ ਵਿੱਚ ਇਸ ਨਹਿਰ ਨੂੰ ਪੱਕੀ ਹੋਣ ਤੋਂ ਰੋਕਦੇ ਨੇ। ਬਾਕੀ ਲੋਕ ਸਿਰਫ ਆਪਣੀ ਜ਼ਿੰਦਗੀ ਜਿਉਂਦੇ ਨੇ। ਉਹ ਚਾਹੁੰਦੇ ਨੇ ਵੀ ਆਪਾਂ ਕੀ ਲੈਣਾ, ਕਿਉਂਕਿ ਉਹਨਾਂ ਨੂੰ ਨਾ ਤਾਂ ਇਸ ਨਹਿਰ ਦੇ ਨਾਲ ਸਰੋਕਾਰ ਹੈ, ਨਾ ਲੋਕਾਂ ਦੀ ਜ਼ਿੰਦਗੀ ਦੇ ਨਾਲ, ਤੇ ਭਵਿੱਖ ਸਾਡਾ ਹਨੇਰੇ ਵੱਲ ਵਧ ਰਿਹਾ ਹੈ। ਦੋਸਤੋ, ਅੱਜ ਮੈਂ ਨਹਿਰ ਦੇ ਕਿਨਾਰੇ ਖੜ੍ਹਾ ਹਾਂ। ਕਦੇ ਇਹ ਨਹਿਰ ਨੱਕੋ ਨੱਕ ਭਰੀ ਹੁੰਦੀ ਸੀ, ਅਸੀਂ ਤਰਦੇ ਹੁੰਦੇ ਸੀ ਇਹਦੇ ਵਿੱਚ, ਸਾਡੇ ਪਿੰਡ ਦੇ ਪਸ਼ੂ ਵੀ ਇਹਦੇ ਵਿੱਚੋਂ ਪਾਣੀ ਪੀਂਦੇ ਸੀ ਤੇ ਅਸੀਂ ਤਾਂ ਤੇ ਤੈਰਦੇ ਹੁੰਦੇ ਸੀ, ਇਹ ਨਹਿਰ ਦੇ ਵਿੱਚ ਖੇਡਦੇ ਹੁੰਦੇ ਸੀ। ਆਹ ਜਿੱਥੇ ਪਿੱਛੇ ਤੁਸੀਂ ਦੇਖੋਗੇ ਵੀ ਅਸੀਂ 2-2, 3-3 ਕਿਲੋਮੀਟਰ ਦੇ ਨਹਿਰ 'ਚ ਛਾਲਾਂ ਮਾਰ ਕੇ ਅਸੀਂ ਪਿੰਡ ਦੇ ਵਿੱਚ ਆ ਕੇ ਨਿਕਲਦੇ ਹੁੰਦੇ ਸੀ। ਪਰ ਅੱਜ ਮੈਂ ਲੰਬੇ ਸਮੇਂ ਬਾਅਦ ਆਪਣੇ ਪਿੰਡ ਆਇਆ ਤੇ ਮਨ ਭਰ ਰਿਹਾ ਹੈ। ਦੋਸਤੋ, ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਤੇ ਤੁਸੀਂ ਆਪਣੇ ਵਿਰਸੇ ਨੂੰ, ਆਪਣੇ ਆਲੇ ਦੁਆਲੇ ਨੂੰ ਬਚਾਉਣ ਲਈ ਕਿੰਨੇ ਕੁ ਸੁਚੇਤ ਹੋ, ਇਹ ਤਾਂ ਤੁਸੀਂ ਜਾਣਦੇ ਹੋ, ਪਰ ਮੇਰੀ ਇਹ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਜ਼ਰੂਰ ਆਪਣੇ ਵਿਰਸੇ ਨੂੰ ਬਚਾਉਣ ਲਈ ਸੋਚੋ। ਪੰਜਾਬ ਨੂੰ ਕਦੇ ਸੱਤ ਪੱਤਣਾਂ ਦੇ ਤਾਰੂ ਕਹਿੰਦੇ ਆਖਿਆ ਜਾਂਦਾ ਸੀ, ਪਰ ਹਾਲਾਤ ਪੰਜਾਬ ਦੇ ਦਿਨੋਂ ਦਿਨ ਡੂੰਘੇ ਹੁੰਦੇ ਜਾ ਰਹੇ ਨੇ, ਮਾੜੇ ਹੁੰਦੇ ਜਾ ਰਹੇ ਨੇ। ਭਵਿੱਖ ਤੇ ਵਰਤਮਾਨ ਤਬਾਹ ਹੁੰਦਾ ਜਾ ਰਿਹਾ ਹੈ। ਤੇ ਅੱਜ ਮੈਨੂੰ ਇਸ ਤਰ੍ਹਾਂ ਲੱਗਦਾ ਵੀ ਪੰਜਾਬ ਸੁੱਕੀਆਂ ਨਦੀਆਂ, ਦਰਿਆਵਾਂ ਅਤੇ ਨਹਿਰਾਂ ਦਾ ਤੈਰਾਕ ਬਣ ਕੇ ਰਹਿ ਗਿਆ। ਤੇ ਇਹ ਤੈਰਾਕੀ ਸਾਨੂੰ ਕਿਹੜੇ ਮੋੜ ਤੇ ਲੈ ਕੇ ਜਾਵੇਗੀ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਕਦੇ ਮੈਨੂੰ ਸਾਡੇ ਸਤਿਕਾਰਯੋਗ ਸੁਰਜੀਤ ਰਾਮਪੁਰੀ ਦਾ ਇੱਕ ਸ਼ੇਅਰ ਚੇਤੇ ਆਉਂਦਾ, ਜਿਹੜਾ ਪਾਣੀ ਪੀਂਦਾ ਸ਼ਾਇਰ ਬਣ ਜਾਂਦਾ, ਕਿੰਨੀਆਂ ਸਖ਼ਤ ਸਜ਼ਾਵਾਂ ਮੇਰੇ ਪਿੰਡ ਦੀਆਂ। ਕਿਉਂਕਿ ਇਹ ਨਹਿਰ ਦੇ ਆਲੇ ਦੁਆਲੇ ਜਿੱਥੋਂ ਭਾਖੜਾ ਨਹਿਰ ਤੋਂ ਨਿਕਲਦੀ ਹੈ ਇਹ ਦਰਿਆ ਦੇ ਵਿੱਚੋਂ, ਸਤਲੁਜ ਦੇ ਵਿੱਚੋਂ, ਉੱਥੋਂ ਤੇ ਲੈ ਕੇ ਜਿੱਥੇ ਤੱਕ ਇਹ ਜਾਂਦੀ ਹੈ, ਇਹਦੇ ਆਲੇ ਦੁਆਲੇ ਜਿੰਨੇ ਵੀ ਪਿੰਡਾਂ ਦੇ ਵਿੱਚ ਲੋਕ ਵੱਸਦੇ ਨੇ, ਸਾਰੇ ਪਿੰਡਾਂ ਦੇ ਵਿੱਚ ਇਹ ਕਵੀ, ਲੇਖਕ, ਪੱਤਰਕਾਰ ਜੰਮਦੇ ਨੇ। ਜਿਵੇਂ ਮੇਰੇ ਪਿੰਡ ਹੀ, ਇਹ ਪਿੰਡ ਨੂੰ ਸਾਹਿਤਕਾਰਾਂ ਦਾ ਪਿੰਡ ਵੀ ਅੱਜ ਤੋਂ 35 ਸਾਲ ਪਹਿਲਾਂ ਇੱਕ ਪੱਤਰਕਾਰ ਨੇ ਆਖਿਆ ਸੀ। ਤੇ ਅੱਜ ਇਹਨਾਂ ਪਿੰਡਾਂ ਦੇ ਵਿੱਚ ਜਦੋਂ ਮੈਂ ਝਾਤੀ ਮਾਰਦਾ ਤਾਂ ਜਿਵੇਂ ਅੱਜ ਇਹ ਸੁੱਕੀ ਨਹਿਰ ਆ, ਪਿੰਡਾਂ ਦੇ ਆਲੇ ਦੁਆਲੇ ਵੀ ਲੇਖਕਾਂ ਦਾ, ਕਵੀਆਂ ਦਾ, ਪੱਤਰਕਾਰਾਂ ਦਾ ਸੋਕਾ ਪੈ ਗਿਆ ਹੈ। ਦੋਸਤੋ, ਹਾਲਾਤ ਪੰਜਾਬ ਦੇ ਕਿੱਧਰ ਨੂੰ ਜਾ ਰਹੇ ਨੇ, ਇਹ ਤੁਸੀਂ ਸੋਚੋ ਤੇ ਵਿਚਾਰੋ।